ਕਿ ਯੂਪੀ, ਬਿਹਾਰ, ਰਾਜਸਥਾਨ ਤੋਂ ਉਧਰੋਂ ਲੋਕ ਆ ਕੇ ਇੱਥੇ ਭੀਖ ਮੰਗਦੇ ਸੀਗੇ, ਕਿੰਨੀ ਕੁ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਸੀ ਲੋਕਾਂ ਨੂੰ?
ਇਹ ਸਭ ਚੋਰੀਆਂ ਚਕਾਰੀਆਂ ਕਰਨ ਵਾਲੇ ਨੇ ਜੀ। ਵਿੱਚ ਭਿਖਾਰੀ ਦਿਨੇ ਭਿਖਾਰੀ ਬਣਦੇ ਨੇ, ਰਾਤ ਨੂੰ ਇਹ ਚੋਰੀਆਂ ਚਕਾਰੀਆਂ ਕਰਦੇ ਨੇ। ਅਸਲੀ ਕ੍ਰਾਈਮ ਜਿਹੜੇ ਇਹੀ ਕਰਦੇ ਆ। ਬੱਚਿਆਂ ਦਾ ਡੀਐਨਏ ਟੈਸਟ ਆ, ਇਹ ਠੀਕ ਹੈ, ਇੱਕ ਵਧੀਆ ਮੁਹਿੰਮ ਹੈ। ਇਹਦੇ ਨਾਲ ਇਹ ਹੈ ਕਿ ਅਗਰ ਕੋਈ ਬੱਚਾ ਆਪਦੇ ਮਾਂ ਪਿਓ ਤੋਂ ਵਿਛੜਿਆ ਹੋਇਆ ਜਾਂ ਕਿਡਨੈਪਡ ਹੈਗਾ ਵਾ, ਬਈ ਅਗਰ ਕਿਤੋਂ ਚੋਰੀ ਚੂਰੀ ਕਰਕੇ ਬੱਚਾ ਲੈ ਕੇ ਆਂਦਾ, ਤੇ ਅਗਰ ਇਹ ਟੈਸਟ ਕੀਤਾ ਜਾਊਗਾ ਤੇ ਪਤਾ ਲੱਗ ਜੂਗਾ ਵੀ ਉਹਦੇ ਮਾਂ ਪਿਓ ਇਹ ਅਸਲ ਨੇ ਜਾਂ ਕਿ ਕਿਡਨੈਪਡ ਹੈ।
ਤੇ ਕਾਰਵਾਈ ਸਖਤ ਹੋਣੀ ਚਾਹੀਦੀ ਹੈ। ਜਿਹੜੇ ਵੀ ਪਕੜੇ ਜਾਂਦੇ ਉਹਨਾਂ ਚੈੱਕ ਪ੍ਰੋਪਰ ਚੈਕਿੰਗ ਕੀਤਾ, ਕਿੱਥੋਂ ਆ ਰਹੇ, ਕੀ ਕਰ ਰਹੇ, ਕੀ ਨਹੀਂ ਕਰ ਰਹੇ। ਪਤਾ ਕੀ ਕਰ, ਰਾਤ ਨੂੰ ਆਮ ਦੀ ਅੱਜ ਦੀ ਡੇਟ 'ਚ ਵਪਾਰੀ ਬੰਦਾ ਰਾਤੀ ਬਾਹਰ ਨਹੀਂ ਨਿਕਲ ਸਕਦਾ। ਇਹ ਸ- ਦਿਨੇ ਭਿਖਾਰੀ ਦੇ ਇੱਕ ਨਾਟਕ ਕਰਦੇ ਆ, ਰਾਤ ਨੂੰ ਨਸ਼ਾ, ਠੱਗੀ, ਚੋਰੀ ਸਭ ਇਹੀ ਕਰਦੇ ਨੇ। ਇਸ ਲਈ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ, ਕੋਈ ਬਖਸ਼ਿਆ ਨਾ ਜਾਵੇ ਕਿਸੇ ਨੂੰ ਵੀ। ਜਦੋਂ ਪੁਲਿਸ ਇਹਨਾਂ ਨੂੰ ਫੜਦੀ ਹੈ ਨਾ, ਇਹ ਐਸਾ ਰੋਂਦੇ, ਦੂਜਾ ਦੇਖਣ ਵਾਲਾ ਤਰਸ ਖਾ ਜਾਂਦਾ, ਪਤਾ ਨਹੀਂ ਕੀ ਚੱਕਰ ਹੈ, ਪਤਾ ਨਹੀਂ ਪੁਲਿਸ ਕੀ ਕਰਨ ਲੱਗੀ। ਯੂਪੀ ਬਿਹਾਰ ਤੋਂ ਆ ਕੇ ਇੱਥੇ ਮੰਗ ਰਹੇ ਕਿ Punjab 'ਚ ਕੋਈ ਜ- ਕਿ ਮੰਗਤਾ ਦਾ ਕੋਈ ਅੱਡਾ ਬਣ ਗਿਆ ਤੇ ਹਰ ਸਟੇਸ਼ਨ ਤੋਂ ਬਾਹਰ ਨਿਕਲੋ। ਬਸ ਨਜਾਇਜ਼ ਇਹ ਦੇਖਦੇ ਕਿਸੇ ਕਿਸੇ ਬੈਗ 'ਚ ਕੀ ਪਿਆ, ਕੀ ਨਹੀਂ ਪਿਆ, ਬਸ ਉਹਨੂੰ ਐਸੀ ਜਿਹੀ ਕੀ ਚੀਜ਼ ਚੁੰਘਾਉਂਦੇ ਆ, ਇੱਕ ਮੰਗਣ ਲਾਂਦਾ, ਦੂਜਾ ਉਹਦਾ ਪਰਸ ਗਾਇਬ ਕਰ ਦਿੰਦਾ। ਪਹਿਰੇ ਬੱਚਿਆਂ ਨੂੰ ਛੱਡਦੇ ਆ ਔਰ ਸ਼ਾਮ ਨੂੰ ਵਾਪਸ ਲੈ ਕੇ ਜਾਂਦੇ ਨੇ।
Punjab ਸਰਕਾਰ ਨੇ ਸ਼ੁਰੂਆਤ ਤਾਂ ਕੀਤੀ ਹੈ, ਇਸ ਕੰਮ ਨੂੰ ਕਿੱਦਾਂ ਦੇਖਦੇ ਹੋ? ਸ਼ੁਰੂਆਤ ਤਾਂ ਕੀਤੀ ਹੈ,
ਮੈਂ ਕਹਿੰਦਾ Punjab ਸਰਕਾਰ, ਆਪਣੀ ਮਾਨ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ। ਜਿਹੜੇ ਕਈ ਸਰਕਾਰਾਂ ਕਈ ਆਈ, ਕਈ ਚਲੇ ਗਈਆਂ, ਲੇਕਿਨ ਕਿਸੇ ਨੇ ਅੱਜ ਤੱਕ ਇਹੋ ਜਿਹਾ ਮੁੱਦਾ ਨਹੀਂ ਚੱਕਿਆ। ਮਾਨ ਸਰਕਾਰ ਆਪਣਾ ਕੰਮ ਕਰ ਰਹੇ ਹੈ, ਠੀਕ ਹੈ। ਜੇ ਐਦਾਂ ਹੀ ਕੰਮ ਕਰਦੇ ਰਹਿਣਗੇ, ਆਉਣ ਵਾਲੇ ਕਈ ਸਾਲਾਂ ਤੱਕ ਰਾਜ ਕਰਨਗੇ Punjab.
ਜਦ ਦੀ ਇਹ ਮੁਹਿੰਮ ਚਾਲੂ ਹੋਈ ਹੈ, ਮੇਰੇ ਹਿਸਾਬ ਨਾਲ ਵੀਹ ਪੱਚੀ ਪਰਸੈਂਟ ਆਪਾਂ ਮੰਨ ਲਓ ਕਲੋਕ ਟਾਵਰ, ਘੰਟਾ ਘਰ ਦੇ ਕੋਲ ਹੀ ਜਿਹੜੇ ਛੋਟੇ ਛੋਟੇ ਬੱਚੇ ਆਪਾਂ ਰੋਜ਼ ਦੇਖਦੇ, ਸਵੇਰੇ ਸ਼ੋਪ ਖੋਲ੍ਹਣ ਤੋਂ ਪਹਿਲੇ ਸਾਡੀ ਦੁਕਾਨਾਂ ਦੇ ਬਾਹਰ ਘੁੰਮਦੇ ਹੁੰਦੇ ਸੀਗੇ, ਉਹਨਾਂ ਦੀ ਆਵਾਜਾਈ ਥੋੜ੍ਹੀ ਜਿਹੀ ਘੱਟ ਗਈ ਹੈ।
ਹੁਣ ਉੱਦਾਂ ਭਿਖਾਰੀ ਨਜ਼ਰ ਨਹੀਂ ਆਉਂਦੇ, ਕਿਉਂਕਿ ਜ਼ਿਆਦਾਤਰ ਭੀਖ ਮੰਗਣ ਵਾਲੇ ਹੈ ਵੀ ਪ੍ਰਵਾਸੀ ਨੇ, ਉਹਨਾਂ ਕੋਲ ਆਪਣਾ ਕੋਈ ਰਹਿਣ ਦਾ ਠਿਕਾਣਾ ਤਾਂ ਹੈ ਨਹੀਂ। ਉਹ ਭੀਖ ਮੰਗਦੇ ਨੇ ਸਵੇਰੇ, ਰਾਤੀ ਆ ਕੇ ਦੁਕਾਨਾਂ ਦੇ ਬਾਹਰ ਸੋ ਜਾਂਦੇ ਸੀਗੇ, ਸਾਨੂੰ ਆ ਕੇ ਉਠਾਉਣਾ ਪੈਂਦਾ ਸੀ। ਹੁਣ ਉਹ ਨਜ਼ਰ ਨਹੀਂ ਆ ਰਹੇ, ਕਾਫੀ ਹੱਦ ਤੱਕ ਨਕੇਲ ਪੈ ਗਈ ਉਹਨਾਂ ਤੇ।
ਖੁਸ਼ ਹੋ ਮਾਨ ਸਰਕਾਰ ਦੇ ਵੱਲੋਂ ਜੋ ਕਦਮ ਚੁੱਕਿਆ?
ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ ਜੀ, ਉਹਨਾਂ ਨੇ ਬਹੁਤ ਵਧੀਆ ਸਟੈਪ ਚੱਕਿਆ।
ਕੁਝ ਦਿਨ ਪਹਿਲਾਂ Punjab ਸਰਕਾਰ ਦੇ ਵੱਲੋਂ ਜੀਵਨ ਜੋਤ ਪ੍ਰੋਜੈਕਟ ਸ਼ੁਰੂ ਕੀਤਾ ਗਿਆ, ਤਾਂ ਜਿਸ ਦੇ ਵਿੱਚ ਪੂਰੇ Punjab ਭਰ ਦੇ ਵਿੱਚ ਜਿੰਨੇ ਵੀ ਡੀਸੀ ਆ ਉਹਨਾਂ ਨੂੰ ਇੱਕ ਲੈਟਰ ਜਾਰੀ ਕੀਤਾ ਗਿਆ ਕਿ Punjab ਦੇ ਵਿੱਚ ਜਿੰਨੇ ਵੀ ਭਿਖਾਰੀ ਆ, ਜੋ ਮੰਗਤੇ ਆ, ਚੌਂਕਾਂ ਦੇ ਵਿੱਚ ਮੰਗਦੇ ਆ, ਉਹਨਾਂ ਨੂੰ ਰੈਸਕਿਊ ਕੀਤਾ ਜਾਵੇ ਅਤੇ ਉਹਨਾਂ ਦਾ ਡੀਐਨਏ ਟੈਸਟ ਕਰਵਾਇਆ ਜਾਵੇ। ਜਿਸ ਤੋਂ ਬਾਅਦ ਪੂਰੇ Punjab ਭਰ ਦੇ ਵਿੱਚ ਕਾਰਵਾਈ ਜਿਹੜੀ ਦੇਖਣ ਨੂੰ ਮਿਲੀ, ਚਾਹੇ ਉਹ ਅੰਮ੍ਰਿਤਸਰ ਹੋਵੇ, ਜਲੰਧਰ ਹੋਵੇ, ਲੁਧਿਆਣਾ ਹੋਵੇ, ਫਿਰੋਜ਼ਪੁਰ ਹੋਵੇ, ਜਿੰਨੇ ਵੀ ਭਿਖਾਰੀ ਉਹਨਾਂ ਨੂੰ ਰੈਸਕਿਊ ਕੀਤਾ ਗਿਆ ਅਤੇ ਉਹਨਾਂ ਦਾ ਡੀਐਨਏ ਟੈਸਟ ਕਰਵਾਇਆ ਗਿਆ। ਪਰ ਇਹ ਡੀਐਨਏ ਕਿਉਂ ਟੈਸਟ ਕਰਵਾਇਆ ਗਿਆ? ਕਿਉਂਕਿ ਜਿਹੜੇ ਬੱਚੇ ਆ, ਜਿਹੜੇ ਭਿਖਾਰੀ ਮੰਗਦੇ ਨੇ, ਜੋ ਹੋਰ ਵੱਡੇ ਲੋਕ ਉਹਨਾਂ ਦੇ ਨਾਲ ਹੁੰਦੇ ਸੀ, ਉਹ ਪਤਾ ਲੱਗ ਸਕੇ ਉਹ ਉਹਨਾਂ ਦੇ ਅਸਲ ਮਾਪਿਓ ਹੈ ਜਾਂ ਨਹੀਂ ਹੈ। ਗੱਲਬਾਤ ਕਰ ਲੈਣਾ, ਮੇਰੇ ਨਾਲ ਕੁਝ ਲੋਕ ਮੌਜੂਦ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ Punjab ਸਰਕਾਰ ਨੇ ਜੀਵਨ ਜੋਤ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀ, ਪੂਰੇ Punjab ਭਰ ਦੇ ਵਿੱਚ ਜਿੰਨੇ ਵੀ ਭਿਖਾਰੀ ਆ, ਮੰਗਤੇ ਆ, ਉਹਨਾਂ ਨੂੰ ਜਿਹੜਾ ਰੈਸਕਿਊ ਕੀਤਾ ਗਿਆ, ਉਹਨਾਂ ਦਾ ਡੀਐਨਏ ਟੈਸਟ ਕਰਵਾਏ ਗਏ?
ਜਿਹੜਾ ਇਹ ਜਿਹੜਾ ਪ੍ਰੋਜੈਕਟ ਹੈ ਵੀ ਬੱਚਿਆਂ ਦਾ ਡੀਐਨਏ ਟੈਸਟ ਆ, ਇਹ ਠੀਕ ਹੈ, ਇੱਕ ਵਧੀਆ ਮੁਹਿੰਮ ਹੈ। ਇਹਦੇ ਨਾਲ ਇਹ ਹੈ ਕਿ ਅਗਰ ਕੋਈ ਬੱਚਾ ਆਪਦੇ ਮਾਂ ਪਿਓ ਤੋਂ ਵਿਛੜਿਆ ਹੋਇਆ ਜਾਂ ਕਿਡਨੈਪਡ ਹੈਗਾ ਵਾ, ਬਈ ਅਗਰ ਕਿਤੋਂ ਚੋਰੀ ਚੂਰੀ ਕਰਕੇ ਬੱਚਾ ਲੈ ਕੇ ਆਂਦਾ, ਤੇ ਅਗਰ ਇਹ ਟੈਸਟ ਕੀਤਾ ਜਾਊਗਾ ਤੇ ਪਤਾ ਲੱਗ ਜੂਗਾ ਵੀ ਉਹਦੇ ਮਾਂ ਪਿਓ ਇਹ ਅਸਲ ਨੇ ਜਾਂ ਕਿ ਕਿਡਨੈਪਡ ਹੈ ਜਾਂ ਕੁਝ ਵੀ ਹੈ।
ਤਾਂ ਇਸ ਪ੍ਰੋਜੈਕਟ ਦੇ ਥਰੂ ਅਗਰ ਸਹੀ ਤਰੀਕੇ ਨਾਲ ਕੰਮ ਹੁੰਦਾ ਤਾਂ ਬਹੁਤ ਸਾਰੇ ਵਿਛੜੇ ਬੱਚੇ ਆਪਣੇ ਮਾਪਿਓ ਨੂੰ ਮਿਲਣਗੇ। ਸੋ ਇੱਕ ਬਹੁਤ ਵਧੀਆ ਪ੍ਰੋਜੈਕਟ ਹੈ ਜੇ ਵਧੀਆ ਤਰੀਕੇ ਨਾਲ ਕੀਤਾ ਜਾਵੇ ਤਾਂ ਜੀ।
ਅੱਛਾ, ਆਪਾਂ ਬੀਤੇ ਪਹਿਲਾਂ ਵੀ ਖਬਰਾਂ ਲਾਈਆਂ ਨੇ, ਆਪਾਂ ਦੇਖਿਆ ਕਿ ਯੂਪੀ, ਬਿਹਾਰ, ਰਾਜਸਥਾਨ ਤੋਂ ਉਧਰੋਂ ਲੋਕ ਆ ਕੇ ਇੱਥੇ ਭੀਖ ਮੰਗਦੇ ਸੀਗੇ, ਕਿੰਨੀ ਕੁ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਸੀ ਲੋਕਾਂ ਨੂੰ?
ਇਹ ਸਭ ਚੋਰੀਆਂ ਚਕਾਰੀਆਂ ਕਰਨ ਵਾਲੇ ਨੇ ਜੀ, ਵਿੱਚ ਭਿਖਾਰੀ ਦਿਨੇ ਭਿਖਾਰੀ ਬਣਦੇ ਨੇ, ਰਾਤ ਨੂੰ ਇਹ ਚੋਰੀਆਂ ਚਕਾਰੀਆਂ ਕਰਦੇ ਨੇ। ਅਸਲੀ ਕ੍ਰਾਈਮ ਜਿਹੜੇ ਇਹੀ ਕਰਦੇ ਆ। ਆ ਜਿੰਨੇ ਵੀ ਉਹ ਰੋਹਿੰਗੀਆਜ਼ ਵਗੈਰਾ ਬੰਗਲਾਦੇਸ਼ ਤੋਂ ਆਏ, ਇਹਨਾਂ ਦਾ ਇਹੀ ਕੰਮ ਹੈ ਵੀ ਇਹਨਾਂ ਨੇ ਦਿਨੇ ਭੀਖ ਮੰਗਣੀ ਆ, ਰਾਤ ਨੂੰ ਚੋਰੀਆਂ ਚਕਾਰੀਆਂ ਦੇ ਵਿੱਚ ਸ਼ਾਮਲ ਨੇ। ਬਿਲਕੁਲ ਸੱਚ ਗੱਲ, ਇਹਨਾਂ ਦੀ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਜਾਵੇ ਤੇ ਸਾਰਾ ਕੁਝ ਸਾਹਮਣੇ ਆ ਜਾਊਗਾ।
ਜੇਕਰ ਮੈਂ ਲੁਧਿਆਣੇ ਦੀ ਗੱਲ ਕਰਾਂ, ਲੁਧਿਆਣਾ ਬੱਸ ਸਟੈਂਡ ਹੋਵੇ, ਰੇਲਵੇ ਸਟੇਸ਼ਨ ਹੋਵੇ, ਘੰਟਾ ਘਰ ਹੋਵੇ, ਕਈ ਥਾਵਾਂ ਤੇ ਜਿਹੜੇ ਬੱਚੇ ਰੈਸਕਿਊ ਕੀਤੇ ਗਏ, ਡੀਐਨਏ ਟੈਸਟ ਕਰਵਾਇਆ ਗਿਆ, Punjab ਸਰਕਾਰ ਦੇ ਇਸ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਉਪਰਾਲਾ ਜੀ। ਮੈਂ ਉਹੀ ਕਹਿ ਰਿਹਾ ਵਾਂ ਕਿ ਡੀਐਨਏ ਟੈਸਟ ਕਰਕੇ ਅਗਰ ਕੋਈ ਬੱਚਾ ਆਪਦੇ ਮਾਂ ਪਿਓ ਨੂੰ ਮਿਲ ਜਾਂਦਾ, ਠੀਕ ਹੈ ਜੀ, ਕੋਈ ਪਰਿਵਾਰ ਦਾ ਮਿਲਨ ਹੋ ਜਾਂਦਾ ਤਾਂ ਬਹੁਤ ਵਧੀਆ ਉਪਰਾਲਾ ਵਾ। ਲੇਕਿਨ ਅੱਗੋਂ ਫਿਰ ਇੱਕ ਸਵਾਲੀਆ ਨਿਸ਼ਾਨ ਸਿਰਫ ਇਹ ਹੈ ਕਿ ਜਿਹੜੀ ਇਹ ਸਰਕਾਰ ਹੈ ਜਾਂ ਜਿਹੜੇ ਅਫਸਰ ਨੇ ਉਹ ਇਹਨੂੰ ਕਿੰਨੇ ਵਧੀਆ ਤਰੀਕੇ ਨਾਲ ਕਰਦੇ ਆ ਜਾਂ ਸਿਰਫ ਖਾਨਾ ਪੂਰਤੀ ਕਰਦੇ ਆ, ਇਹ ਬਹੁਤ ਵੱਡੀਆ ਸਵਾਲੀਆ ਨਿਸ਼ਾਨ ਹੈ। ਲੇਕਿਨ ਆਪਾਂ ਇਹ ਗੱਲ ਦਾ welcome ਕਰਦੇ ਹਾਂ, ਇਹਨੂੰ ਐਪਰੀਸ਼ੀਏਟ ਕਰਦੇ ਹਾਂ ਵੀ ਸਰਕਾਰ ਨੇ ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਹੈ, ਬਹੁਤ ਵਧੀਆ, ਔਰ ਇਹਨਾਂ ਨੂੰ ਪੂਰੀ ਇਮਾਨਦਾਰੀ ਨਾਲ ਕਰਨਾ ਚਾਹੀਦਾ ਇਸ ਮੁਹਿੰਮ ਨੂੰ। ਡੀਐਨਏ ਟੈਸਟਿਸ ਹੈਗੇ ਆ ਜਿੰਨੇ ਵੀ, ਚਾਹੇ ਆਪਣਾ ਆਫੀਸਰਸ ਹੋਣਗੇ ਜਾਂ ਜਿਹੜੇ ਡਾਕਟਰਸ ਵਿੱਚ ਇਹਦੇ ਇਹਦੇ ਵਿੱਚ ਇਨਵੋਲਵ ਹੋਣਗੇ ਜਾਂ ਜਿੰਨੇ ਵੀ ਅਫਸਰ ਨੇ, ਉਹ ਸਾਰੇ ਆਪਦੇ ਪੂਰੀ ਇਮਾਨਦਾਰੀ ਨਾਲ ਕੰਮ ਕਰਨ, ਤੇ ਅਗਰ ਇਹ ਪੂਰੀ ਇਮਾਨਦਾਰੀ ਨਾਲ ਕੰਮ ਕਰਨਗੇ ਤੇ ਪ੍ਰੋਜੈਕਟ ਦੇ ਬਹੁਤ ਵਧੀਆ ਰਿਜ਼ਲਟ ਸਾਹਮਣੇ ਆਉਣਗੇ।
ਅੱਛਾ, ਜੇਕਰ ਮੈਂ ਗੱਲ ਕਰ ਰਿਹਾ ਹੁਣ ਲਗਾਤਾਰ ਜੋ ਰੈਸਕਿਊ ਕੀਤੇ ਜਾ ਰਹੇ ਨੇ ਭਿਖਾਰੀ, ਹੁਣ Punjab ਦੀ ਜੇਕਰ ਮੈਂ ਲੁਧਿਆਣੇ ਦੀ ਗੱਲ ਕਰਾਂ, ਲੁਧਿਆਣੇ ਦੇ ਵਿੱਚ ਨਜ਼ਰ ਆ ਰਹੇ ਨੇ ਹੁਣ?
ਨਹੀਂ, ਨਜ਼ਰ ਤਾਂ ਆ ਰਹੇ ਨੇ, ਐਸਾ ਨਹੀਂ ਘਟਿਆ, ਨਹੀਂ ਘਟਿਆ ਹੋਏਗਾ ਪੰਜ ਸੱਤ ਪਰਸੈਂਟ ਘਟਿਆ। ਇਹ ਤੇ ਕਾਰਵਾਈ ਸਖਤ ਹੋਣੀ ਚਾਹੀਦੀ ਹੈ। ਜਿਹੜੇ ਵੀ ਪਕੜੇ ਜਾਂਦੇ ਉਹਨੂੰ ਚੈੱਕ ਪ੍ਰੋਪਰ ਚੈਕਿੰਗ ਕੀਤਾ, ਕਿੱਥੋਂ ਆ ਰਹੇ, ਕੀ ਕਰ ਰਹੇ, ਕੀ ਨਹੀਂ ਕਰ ਰਹੇ। ਪਤਾ ਕੀ ਕਰ, ਰਾਤ ਨੂੰ ਆਮ ਦੀ ਅੱਜ ਦੀ ਡੇਟ 'ਚ ਵਪਾਰੀ ਬੰਦਾ ਰਾਤੀ ਬਾਹਰ ਨਹੀਂ ਨਿਕਲ ਸਕਦਾ। ਇਹ ਦਿਨੇ ਭਿਖਾਰੀ ਦੇ ਇੱਕ ਨਾਟਕ ਕਰਦੇ ਆ, ਰਾਤ ਨੂੰ ਨਸ਼ਾ, ਠੱਗੀ, ਚੋਰੀ ਸਭ ਇਹੀ ਕਰਦੇ ਨੇ। ਇਸ ਲਈ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ, ਕੋਈ ਬਖਸ਼ਿਆ ਨਾ ਜਾਵੇ ਕਿਸੇ ਨੂੰ ਵੀ। ਇਹ ਰੋਤ ਹੋ ਕੇ ਨਾ ਇੱਕ ਢੋਂਗ ਹੁੰਦਾ ਇਹਨਾਂ ਦਾ, ਜਦੋਂ ਪੁਲਿਸ ਇਹਨਾਂ ਨੂੰ ਫੜਦੀ ਹੈ ਨਾ, ਇਹ ਐਸਾ ਰੋਂਦੇ, ਦੂਜਾ ਦੇਖਣ ਵਾਲਾ ਤਰਸ ਖਾ ਜਾਂਦਾ, ਪਤਾ ਨਹੀਂ ਕੀ ਚੱਕਰ ਹੈ, ਪਤਾ ਨਹੀਂ ਪੁਲਿਸ ਕੀ ਕਰਨ ਲੱਗੀ। ਪੁਲਿਸ ਨੇ ਆਪਣਾ ਕੰਮ ਕਰਨਾ, ਲੇਕਿਨ ਪੁਲਿਸ ਨੂੰ ਕਰਨ ਦਿਓ। ਕੁਝ ਲੋਕ ਵਿੱਚ ਇਨਵੋਲਵ ਹੋ ਜਾਂਦੇ ਆ ਕਿ ਹਾਏ ਤੁਸੀਂ ਬੱਚੇ ਨੂੰ ਇੱਦਾਂ ਕਿਉਂ ਕਰ ਰਹੇ ਹੋ, ਇਹ ਕਿਉਂ ਕਰ ਰਹੇ ਹੋ, ਉਹ ਚੀਜ਼ ਨਹੀਂ। ਦੇਖੋ, ਜਿਹੜਾ ਵੀ ਗਲਤ ਕੰਮ ਕਰ ਰਿਹਾ, ਕਿਤੋਂ ਬੱਚੇ ਕਿਡਨੈਪ ਹੁੰਦੇ ਆ, ਇਹ ਸਭ ਮੰਗਤੇ ਆ, ਇਹਨਾਂ ਨੂੰ ਮੰਗਣ ਸੇ ਲਾਉਂਦੇ ਆ। ਬਾਹਰਲੇ ਦੇਸ਼ਾਂ ਤੋਂ, ਆਪਣੇ ਯੂਪੀ ਬਿਹਾਰ ਤੋਂ ਆ ਕੇ ਇੱਥੇ ਮੰਗ ਰਹੇ ਕਿ Punjab 'ਚ ਕੋਈ ਕਿ ਮੰਗਤਾ ਦਾ ਕੋਈ ਅੱਡਾ ਬਣ ਗਿਆ ਤੇ ਹਰ ਸਟੇਸ਼ਨ ਤੋਂ ਬਾਹਰ ਨਿਕਲੋ, ਬਸ ਨਜਾਇਜ਼ ਇਹ ਦੇਖਦੇ ਕਿਸੇ ਕਿਸੇ ਬੈਗ 'ਚ ਕੀ ਪਿਆ ਕੀ ਨਹੀਂ ਪਿਆ, ਬਸ ਉਹਨੂੰ ਐਸੀ ਜਿਹੀ ਕੀ ਚੀਜ਼ ਚੁੰਘਾਉਂਦੇ ਆ, ਇੱਕ ਮੰਗਣ ਲਾਂਦਾ, ਦੂਜਾ ਉਹਦਾ ਪਰਸ ਗਾਇਬ ਕਰ ਦਿੰਦਾ।
ਅੱਛਾ, ਪਹਿਲੀ ਜਿਹੜੀ ਐਫ ਆਈ ਆਰ ਆ ਅੰਮ੍ਰਿਤਸਰ ਦੇ ਵਿੱਚ ਹੋਈ ਸੀ, ਕਿਉਂਕਿ ਇੱਕ ਮਹਿਲਾ ਜਿਹੜੀ ਆ ਬੱਚਿਆਂ ਨੂੰ ਮੂਹਰੇ ਕਰਕੇ ਭੀਖ ਮੰਗਵਾਉਂਦੀ ਸੀ ਤੇ ਜਿਸ ਤੋਂ ਬਾਅਦ ਕਿ ਬਾਲ ਮਜ਼ਦੂਰੀ ਵੀ ਕਰਵਾਈ ਜਾਂਦੀ ਸੀਗੀ।
ਦੇਖੋ, ਲੁਧਿਆਣਾ ਸ਼ਹਿਰ 'ਚ ਅਗਰ ਸਖਤ ਕਾਰਵਾਈ ਕੀਤੀ ਜਾਊਗੀ ਨਾ ਤੇ ਇਹੋ ਜਿਹੇ ਕਈ ਬੰਦੇ ਪਕੜੇ ਜਾਣਗੇ।
ਜਿਨ੍ਹਾਂ ਕੋਲੋਂ ਐਸੇ ਕਈ ਬੱਚੇ ਬਰਾਮਦ ਹੋਣੇ ਆ। ਸ਼ਾਮ ਨੂੰ ਬ- ਸਵੇਰੇ ਬੱਚਿਆਂ ਨੂੰ ਛੱਡਦੇ ਆ ਔਰ ਸ਼ਾਮ ਨੂੰ ਵਾਪਸ ਲੈ ਕੇ ਜਾਂਦੇ ਨੇ। ਉਹੀ ਇਕੱਲਾ ਇਕੱਲਾ ਇੱਕ ਇੱਕ ਬੱਚਾ ਪੰਜ ਪੰਜ ਸੱਤ ਸੱਤ ਹਜ਼ਾਰ ਰੁਪਏ ਕਮਾ ਕੇ ਜਾਂਦਾ ਹੈ। ਜਿਹੜਾ ਇਹਨਾਂ ਇਹਨਾਂ ਦਾ ਮੇਨ ਸਰਗਨਾ ਨਾ, ਉਹ ਪਕੜਿਆ ਜਾਣਾ ਚਾਹੀਦਾ। ਜਦੋਂ ਉਹ ਪਕੜਿਆ ਗਿਆ, ਸਮਝ ਲਓ ਲੁਧਿਆਣਾ ਤੇ ਮੇਨ ਸ਼ਹਿਰ ਤੇ ਠੱਪ ਪੈ ਜੂਗੀ। ਜਿਹੜੇ ਇਹ ਭਿਖਤਾ ਭਿਖਾਰੀ ਮੰਗਤੇ ਨਜ਼ਰ ਆ ਰਹੇ ਨੇ, ਇਹ ਤੁਹਾਨੂੰ ਨਜ਼ਰ ਨਹੀਂ ਆਣਗੇ।
ਚਲੋ, Punjab ਸਰਕਾਰ ਨੇ ਸ਼ੁਰੂਆਤ ਤਾਂ ਕੀਤੀ ਹੈ, ਇਸ ਕੰਮ ਨੂੰ ਕਿੱਦਾਂ ਦੇਖਦੇ ਹੋ? ਸ਼ੁਰੂਆਤ ਤਾਂ ਕੀਤੀ ਹੈ।
ਮੈਂ ਕਹਿੰਦਾ Punjab ਸਰਕਾਰ, ਆਪਣੀ ਮਾਨ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ। ਜਿਹੜੇ ਕਈ ਸਰਕਾਰਾਂ ਕਈ ਆਈ, ਕਈ ਚਲੇ ਗਈਆਂ, ਲੇਕਿਨ ਕਿਸੇ ਨੇ ਅੱਜ ਤੱਕ ਇਹੋ ਜਿਹਾ ਮੁੱਦਾ ਨਹੀਂ ਚੱਕਿਆ। ਮਾਨ ਸਰਕਾਰ ਆਪਣਾ ਕੰਮ ਕਰ ਰਹੇ ਹੈ, ਠੀਕ ਹੈ। ਜੇ ਐਦਾਂ ਹੀ ਕੰਮ ਕਰਦੇ ਰਹਿਣਗੇ, ਆਉਣ ਵਾਲੇ ਕਈ ਸਾਲਾਂ ਤੱਕ ਰਾਜ ਕਰਨਗੇ Punjab ਤੇ।
ਜੀ ਸਰ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਵਧੀਆ ਮੁਹਿੰਮ ਹੈ ਜਿਹੜੀ ਚਲਾਈ ਹੈ ਡੀਐਨਏ ਟੈਸਟ ਵਾਲੀ ਬੱਚਿਆਂ ਦੀ। ਜਦ ਦੀ ਇਹ ਮੁਹਿੰਮ ਚਾਲੂ ਹੋਈ ਹੈ, ਮੇਰੇ ਹਿਸਾਬ ਨਾਲ ਵੀਹ ਪੱਚੀ ਪਰਸੈਂਟ ਆਪਾਂ ਮੰਨ ਲਓ ਕਲੋਕ ਟਾਵਰ ਘੰਟਾ ਘਰ ਦੇ ਕੋਲ ਹੀ ਜਿਹੜੇ ਛੋਟੇ ਛੋਟੇ ਬੱਚੇ ਆਪਾਂ ਰੋਜ਼ ਦੇਖਦੇ ਸਵੇਰੇ ਸ਼ੋਪ ਖੋਲ੍ਹਣ ਤੋਂ ਪਹਿਲੇ ਸਾਡੀ ਦੁਕਾਨਾਂ ਦੇ ਬਾਹਰ ਘੁੰਮਦੇ ਹੁੰਦੇ ਸੀਗੇ, ਉਹਨਾਂ ਦੀ ਆਵਾਜਾਈ ਥੋੜ੍ਹੀ ਜਿਹੀ ਘੱਟ ਗਈ ਹੈ। ਅਤੇ ਹੁਣ ਨਾਲੇ ਜਿਹੜਾ ਡੀਐਨਏ ਟੈਸਟ ਦਾ ਆ ਗਿਆ, ਡੀਐਨਏ ਟੈਸਟ ਜਦੋਂ ਹੋਊਗਾ, ਜਿਹੜਾ ਮੰਨ ਲਓ ਕਿਸੇ ਦਾ ਬੱਚਾ ਗਵਾਚਿਆ ਹੋਇਆ, ਉਹ ਆਪਣੇ ਮਾਂ ਪਿਓ ਨੂੰ ਮਿਲ ਲੂਗਾ, ਮਾਂ ਪਿਓ ਨੂੰ ਉਹਦਾ ਬੱਚਾ ਮਿਲ ਜੂਗਾ। ਅਤੇ ਜਿਹੜੇ ਆ ਚੋਰ ਆ ਜਿਹੜੇ ਬੱਚੇ ਕਿਡਨੈਪ ਕਰਦੇ ਨੇ, ਇਹਨਾਂ ਦੇ ਮਨ 'ਚ ਵੀ ਡਰ ਪੈ ਜੂਗਾ ਕਿ ਸਾਨੂੰ ਅਸੀਂ ਫੜੇ ਨਾ ਜਾਈਏ। ਅਤੇ ਬਹੁਤ ਹੱਦ ਤੱਕ ਇਹ ਫੈਸਲਾ ਵਧੀਆ ਲਿਆ ਮਾਨ ਸਾਹਿਬ ਨੇ।
ਅੱਛਾ, ਜੇਕਰ ਮੈਂ ਗੱਲ ਕਰਾਂ, ਵੀਰ ਨੇ ਵੀ ਗੱਲ ਕਹੀ ਆ ਕਿ ਘੰਟਾ ਘਰ ਜੋ ਲੁਧਿਆਣੇ ਦਾ ਬਹੁਤ ਭੀੜ ਭਾੜ ਵਾਲਾ ਏਰੀਆ ਵੀ, ਹੁਣ ਰੈਸਕਿਊ ਬੱਚੇ ਕੀਤੇ ਗਏ, ਭਿਖਾਰੀ ਜੋ ਦਿਖਣੇ ਘੱਟ ਹੋ ਗਏ। ਕਹਿੰਦੇ ਕਿ ਪਹਿਲਾਂ ਅਸੀਂ ਦੁਕਾਨਾਂ ਖੋਲ੍ਹਦੇ ਸੀ ਕਿ ਦੁਕਾਨਾਂ ਦੇ ਬਾਹਰ ਬੈਠੇ ਹੁੰਦੇ ਸੀ।
ਦੁਕਾਨਾਂ ਬਾਹਰ ਬੈਠੇ ਹੁੰਦੇ ਸੀਗੇ ਜੀ, ਹੁਣ ਉਹ ਚੀਜ਼ ਨਹੀਂ ਹੈ। ਹੁਣ ਉੱਦਾਂ ਭਿਖਾਰੀ ਨਜ਼ਰ ਨਹੀਂ ਆਉਂਦੇ, ਕਿਉਂਕਿ ਜ਼ਿਆਦਾਤਰ ਭੀਖ ਮੰਗਣ ਵਾਲੇ ਹੈ ਵੀ ਪ੍ਰਵਾਸੀ ਨੇ, ਉਹਨਾਂ ਕੋਲ ਆਪਣਾ ਕੋਈ ਰਹਿਣ ਦਾ ਠਿਕਾਣਾ ਤਾਂ ਹੈ ਨਹੀਂ। ਉਹ ਭੀਖ ਮੰਗਦੇ ਨੇ, ਸਵੇਰੇ ਰਾਤੀ ਆ ਕੇ ਦੁਕਾਨਾਂ ਦੇ ਬਾਹਰ ਸੋ ਜਾਂਦੇ ਸੀਗੇ, ਸਾਨੂੰ ਆ ਕੇ ਉਠਾਉਣਾ ਪੈਂਦਾ ਸੀ। ਹੁਣ ਉਹ ਨਜ਼ਰ ਨਹੀਂ ਆ ਰਹੇ, ਕਾਫੀ ਹੱਦ ਤੱਕ ਨਕੇਲ ਪੈ ਗਈ ਉਹਨਾਂ ਤੇ।
ਖੁਸ਼ ਹੋ ਮਾਨ ਸਰਕਾਰ ਦੇ ਵੱਲੋਂ ਜੋ ਕਦਮ ਚੁੱਕਿਆ ਗਿਆ?
ਹਾਂਜੀ ਹਾਂਜੀ, ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ ਜੀ, ਉਹਨਾਂ ਨੇ ਬਹੁਤ ਵਧੀਆ ਸਟੈਪ ਚੱਕਿਆ। ਇਹ ਅੱਗੇ ਵੀ ਮੁਹਿੰਮ ਜਾਰੀ ਰਹਿਣੀ ਚਾਹੀਦੀ ਹੈ, ਕੱਲ੍ਹ ਨੂੰ ਵੀ ਇਹ ਅੱਗੇ ਤੋਂ ਅੱਗੇ ਵਧਣੀ ਚਾਹੀਦੀ ਹੈ, ਘਟਣੀ ਨਹੀਂ ਚਾਹੀਦੀ।
ਸੋ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਲੋਕ ਕਿਤੇ ਨਾ ਕਿਤੇ ਬਹੁਤ ਖੁਸ਼ ਨਜ਼ਰ ਆ ਰਹੇ ਨੇ, ਕਹਿ ਰਹੇ ਨੇ ਕਿ ਜੋ Punjab ਸਰਕਾਰ ਨੇ ਉਪਰਾਲਾ ਕੀਤਾ ਬਹੁਤ ਵਧੀਆ ਕੀਤਾ। ਜੇਕਰ ਅਸੀਂ ਲੁਧਿਆਣੇ ਦੀ ਗੱਲ ਕਰੀਏ, ਲੋਕ ਕਹਿ ਰਹੇ ਨੇ ਕਿ ਲੁਧਿਆਣਾ ਦੇ ਵਿੱਚ ਘੱਟੋ ਘੱਟ ਪੱਚੀ ਤੋਂ ਤੀਹ ਪਰਸੈਂਟ ਜਿਹੜੇ ਆ ਭਿਖਾਰੀ ਆ ਉਹ ਘੱਟ ਦਿਖ ਰਹੇ ਨੇ। ਕਹਿੰਦੇ ਕਿ ਲੁਧਿਆਣੇ ਦੀ ਜੇਕਰ ਅਸੀਂ ਘੰਟਾਘਰ ਚੌਂਕ ਦੀ ਗੱਲ ਕਰੀਏ ਤਾਂ ਬਹੁਤ ਭੀੜ ਭਾੜ ਵਾਲਾ ਏਰੀਆ, ਕੱਪੜਾ ਮਾਰਕੀਟ ਬਹੁਤ ਆ, ਹਰ ਇੱਕ ਤਰੀਕੇ ਦੀ ਮਾਰਕੀਟ ਹੈ। ਕਹਿੰਦੇ ਜਦੋਂ ਅਸੀਂ ਆਪਣੀਆਂ ਦੁਕਾਨਾਂ ਦੇ ਸ਼ਟਰ ਖੋਲ੍ਹਦੇ ਸੀਗੇ ਤਾਂ ਇਹ ਦੁਕਾਨਾਂ ਦੇ ਬਾਹਰ ਸੁੱਤੇ ਹੁੰਦੇ ਸੀ, ਬੈਠੇ ਹੁੰਦੇ ਸੀਗੇ। ਲੋਕ ਕਹਿ ਰਹੇ ਨੇ ਕਿ ਚੋਰੀਆਂ ਚਕਾਰੀਆਂ ਵੀ ਕਿਤੇ ਨਾ ਕਿਤੇ ਘਟੀਆਂ ਨੇ, ਕਿਉਂਕਿ ਲਗਾਤਾਰ ਜੋ ਰੈਸਕਿਊ ਕੀਤੇ ਗਏ ਨੇ। ਲੋਕ ਕਹਿ ਰਹੇ ਨੇ ਕਿ ਯੂਪੀ, ਬਿਹਾਰ, ਰਾਜਸਥਾਨ ਤੋਂ ਇਹ ਆ ਕੇ ਇੱਥੇ ਭੀਖ ਮੰਗਦੇ ਸੀਗੇ। ਤਾਂ ਲਗਾਤਾਰ Punjab ਸਰਕਾਰ ਦੇ ਵੱਲੋਂ ਕਾਰਵਾਈ ਹੈ ਜੋ ਕੀਤੀ ਗਈ ਹੈ, ਲਗਾਤਾਰ ਭਿਖਾਰੀਆਂ ਨੂੰ ਜੋ ਹਿਰਾਸਤ ਦੇ ਵਿੱਚ ਲੈ ਕੇ ਉਹਨਾਂ ਦੇ ਡੀਐਨਏ ਟੈਸਟ ਕਰਵਾਏ ਗਏ ਨੇ। ਤਾਂ ਡੀਐਨਏ ਟੈਸਟ ਕਰਨ ਤੋਂ ਬਾਅਦ ਇਹ ਵੀ ਪਤਾ ਲੱਗੇ ਪਾ ਰਿਹਾ ਕਿ ਜੋ ਬੱਚੇ ਇਹਨਾਂ ਦੇ ਨਾਲ ਸੀ, ਇਹਨਾਂ ਦੇ ਅਸਲ ਮਾਪਿਓ ਹੈ ਜਾਂ ਨਹੀਂ ਹੈ। ਸੋ ਲਗਾਤਾਰ ਪੂਰੇ Punjab ਭਰ ਦੇ ਵਿੱਚ ਕਾਰਵਾਈ ਜਿਹੜੀ ਆ ਹੁਣ ਦੇਖਣ ਨੂੰ ਮਿਲੀ ਹੈ, ਤਾਂ ਕਿਤੇ ਨਾ ਕਿਤੇ ਲੋਕ ਵੀ ਜਿਹੜੇ ਆ ਬਹੁਤ ਖੁਸ਼ ਨਜ਼ਰ ਆ ਰਹੇ ਨੇ। ਜੁੜੇ ਰਹੋ Rozana spokesman ਦੇ ਨਾਲ, ਕੈਮਰਾਮੈਨ ਸੰਦੀਪ ਦੇ ਨਾਲ ਮੈਂ ਪਵਨ ਸਿੱਧੂ, ਧੰਨਵਾਦ।